ਜੀ। ਲੇਹ ਤੋਂ ਹੋ ਰਹੀ ਸਵੇਰ ਆਪਣੀ, ਤੇ ਬਾਈ ਜੀ ਹੁਣੀ ਸ਼ੱਕਰ ਪਾ ਰਹੇ ਨੇ। ਕੌਫੀ ਬਣ ਚੁੱਕੀ ਹੈ।
ਕੌਫੀ ਦੇ ਵਿੱਚ।
ਕੌਫੀ ਦੇ ਵਿੱਚ ਨਾਲ ਆਪਣੀ ਪਈ ਆ ਪੰਜੀਰੀ, ਤੇ ਬਸ ਕਿਆ ਹੀ ਬਾਤਾਂ ਨੇ ਇੱਥੇ।
ਨਜ਼ਾਰੇ ਤੇ ਆ ਬਾਲਕੋਨੀ, ਇਹਦਾ ਵਿਊ ਬਹੁਤ ਸ਼ਾਨਦਾਰ ਆ।
ਬਾਲਕੋਨੀ ਹਾਂ, ਬਿਲਕੁਲ ਬਾਹਰੇ ਦਿਖਾਉਂਦੇ ਆ।
ਉਹ ਉੱਪਰਲੇ ਪਹਾੜਾਂ ਦੇ ਉੱਤੇ ਬੱਦਲ ਤੈਰ ਰਹੇ ਆ। ਤੇ ਦਿਖਾਓ ਇੱਕ ਵਾਰ। ਘਾਹ ਘੂਹ ਵਧੀਆ ਲਾਇਆ ਬੰਦਿਆਂ ਨੇ, ਮਿਹਨਤ ਕੀਤੀ ਹੋਈ ਆ ਘਰ ਬਣਾਉਣ ਦੀ।
ਹਾਂ, ਸੋ ਇਹੋ ਜਿਹਾ ਵਿਊ ਆ ਜੀ ਹੋਟਲ ਤੋਂ। ਹੋਟਲ ਆ ਗਿਆ ਹੋਟਲ ਐਪਰੀਕਸ ਰੈਸਟੋਰੈਂਟ, ਤੇ ਬਾਬਾ ਬਾਰ-ਬਾਰ ਰੁਕੇ ਆਂਗੇ ਮੇਨ ਸ਼ਹਿਰ ਤੋਂ, ਜਿਹੜਾ ਸ਼ਾਂਤੀ ਸ਼ਾਂਤੀ ਸਤੂਪ ਬਣੀ ਰਾਹ ਜਾਂਦਾ ਉਸ 'ਤੇ ਹੀ ਹੋਟਲ ਆਗਾ, ਰੋਡ 'ਤੇ ਹੀ ਆ। ਸੋ ਪ੍ਰਾਪਰਟੀ ਬਹੁਤ ਸੋਹਣੀ ਹੈ, ਰੂਮ ਵੀ ਬਹੁਤ ਸ਼ਾਨਦਾਰ ਨੇ ਇਹਨਾਂ ਦੇ, ਤੇ ਆਪਦਾ ਵੀ ਰੈਸਟੋਰੈਂਟ ਹੈਗਾ ਇਹਨਾਂ ਕੋਲੇ, ਬਾਕੀ ਦੋ ਤਿੰਨ ਰੈਸਟੋਰੈਂਟ ਅੱਗੇ ਨੇ। ਸੋ ਸਾਰੇ ਤਰ੍ਹਾਂ ਦੀਆਂ ਫੂਡ ਚੋਇਸਸ ਆਪਾਂ ਨੂੰ ਇੱਥੇ ਮਿਲ ਜਾਂਦੀਆਂ ਨੇ। ਤੇ ਬਸ ਹੁਣ ਇੱਥੋਂ ਆਪਾਂ ਜਾਣਾ ਗਾ ਪੈਂਗੋਂਗ, ਪਰ ਆਪਾਂ ਨੁਬਰਾ ਵੈਲੀ ਨਹੀਂ ਕਰ ਰਹੇ, ਆਪਾਂ ਚਾਂਗਲਾ ਵਾਲੇ ਪਾਸੇ ਦੀ ਜਾ ਰਹੇ ਹਾਂ। ਸੋ ਉੱਥੇ ਵੀ ਉਮੀਦ ਕਰਦੇ ਹਾਂ ਵੀ ਬਰਫ਼ ਜਿਹੜੀ ਬਹੁਤ ਜ਼ਿਆਦਾ ਹੋਊਗੀ, ਹੁਣ ਦੀ ਉਮੀਦ ਹੈ। ਮੌਸਮ ਠੰਡਾ, ਪਹਿਲਾਂ ਕਣੀਆਂ ਜਿਹੀਆਂ ਪੈ ਰਹੀਆਂ ਸੀ, ਹੁਣ ਤਾਂ ਥੋੜ੍ਹਾ ਜਿਹਾ ਖਿੜ ਗਿਆ। ਤੇ ਬਸ ਖਾ ਪੀ ਕੇ ਤੁਰਦੇ ਹਾਂ ਤੇ ਤੁਹਾਨੂੰ ਮਿਲਦੇ ਆਂਗੇ ਰੋਡ 'ਤੇ ਜੀ। ਸੋ ਪੈਂਗੋਂਗ ਨੂੰ ਚੱਲੇ ਸੀਗੇ ਆਪਾਂ, ਤੇ ਇੱਥੇ ਜਗ੍ਹਾ ਆਉਂਦੀ ਹੈਗੀ ਇਹ ਤੋਂ ਨਿਕਲ ਕੇ ਸਖਤੀ ਕਰਕੇ ਇੱਥੇ ਪਰਮਿਟ ਚੈੱਕ ਹੁੰਦਾ। ਸੋ ਪਰਮਿਟ ਦੇ ਦੋ ਤਰੀਕੇ ਨੇ, ਆਫਲਾਈਨ ਤੇ ਆਨਲਾਈਨ। ਆਨਲਾਈਨ ਵਾਲਾ ਕੰਮ ਸੌਖਾ ਹੁੰਦਾ, ਤੁਸੀਂ Leh inner circuit inner circle circuit ਕਰਕੇ ਅਗਰ ਖੋਲੋਗੇ ਤਾਂ ਵੈਬਸਾਈਟ ਖੁੱਲੂਗੀ ਲੇਹ ਟੂਰਿਜ਼ਮ ਦੀ, ਉੱਥੇ ਪਰਮਿਟ ਅਪਲਾਈ ਕਰ ਸਕਦੇ ਹੋ। ਚਾਰ ਸੌ ਰੁਪਏ ਦਾ ਪਰਮਿਟ ਪੈਂਦਾ ਇਹ, ਪੀ ਡੀ ਐਫ ਡਾਊਨਲੋਡ ਕਰੋ ਉਹਦਾ ਪੇਮੈਂਟ ਕਰਕੇ ਸਾਰੀ, ਤੇ ਬਸ ਜਿੱਥੇ ਤੁਹਾਨੂੰ ਤੁਹਾਡੇ ਤੋਂ ਮੰਗਣਗੇ ਪੀ ਡੀ ਐਫ ਸ਼ੋਅ ਕਰ ਦਿਓ, ਕਿਊ ਆਰ ਕੋਡ ਉਹਦੇ 'ਚ ਆਊਗਾ। ਤੇ ਅਸੀਂ ਰਾਤ ਭੁੱਲ ਕੇ ਕਰਨਾ, ਹੁਣ ਇੱਥੇ ਇਹ ਚੈੱਕ ਕਰ ਰਹੇ ਨੇ ਤੇ ਹੁਣ ਕਰਦੇ ਹਾਂ। ਬਸ ਹੋ ਗਿਆ, ਮੇਰਾ ਹੋ ਗਿਆ, ਬਾਈ ਸੰਦੀਪ ਦਾ ਹੋ ਰਿਹਾ, ਤੇ ਫਿਰ ਇੱਦੋਂ ਅੱਗੇ ਵੱਧਦੇ ਹਾਂ। ਬਾਈਕਰ ਵਾਹਵਾ ਨੇ ਇੱਥੇ, ਤੇ ਪੈਂਗੋਂਗ ਤੇ ਕਾਫੀ ਰੌਣਕ ਲੱਗੀ ਵੀ ਹੋਊ ਇਸ ਹਿਸਾਬ ਨਾਲ, ਪਰ ਇਹ ਜਿਹੜੇ ਹਿਸਾਬ ਦੇ ਹੈਗੇ ਨੇ ਮੈਨੂੰ ਲੱਗਦਾ ਇਹ ਲੇਹ ਮੁੜਨ ਵਾਲੇ ਹੀ ਨੇ ਜ਼ਿਆਦਾ। ਸਮਾਨ ਸਾਡੇ ਵਾਲੀਆਂ ਤੇ ਬਾਈਕਸ ਤੇ ਹੀ ਜ਼ਿਆਦਾ ਇਹਨਾਂ ਨਾਲੋਂ। ਪੈਂਗੋਂਗ ਦਾ ਚੱਕਰ ਇਹ ਥੋੜ੍ਹਾ ਜਿਹਾ ਵੀ ਉੱਥੇ ਕਈ ਵਾਰੀ ਹੋਮ ਸਟੇ ਵਗੈਰਾ ਜਾਂ ਟੈਂਟ ਵਗੈਰਾ 'ਚ ਨਹੀਂ ਸਾਹ ਮਿਲਦੀ, ਫਿਰ ਔਖਾ ਹੋ ਜਾਂਦਾ। ਤੇ ਆਪਾਂ ਵੱਧਦੇ ਹਾਂ ਹੁਣ ਇੱਥੋਂ ਅੱਗੇ। ਝਾਕਾ ਵਾਕਾ ਆਸੇ ਪਾਸੇ ਦਾ ਇਹੋ ਜਿਹਾ, ਮੌਸਮ ਠੀਕ ਆ। ਸਵੇਰੇ ਮੀਂਹ ਜਿਹਾ ਇੱਥੇ ਪਿਆ ਸੀ ਮਾੜਾ ਮੋਟਾ ਜਿਹਾ, ਉਹਦੇ ਨਾਲ ਠੰਡ ਜਿਹੀ ਹੋਈ ਵੀ ਆ, ਪਰ ਉਹ ਠੀਕ ਆ। ਵੱਧਦੇ ਹਾਂ ਅੱਗੇ।
ਲਓ ਜੀ, ਆਪਾਂ ਆ ਗਏ ਚਾਂਗਲਾ। ਟ੍ਰੈਫਿਕ ਬਹੁਤ ਸੀਗੀ ਥੱਲਿਓਂ, ਪਰ ਕਰਦੇ ਕਰਾਉਂਦੇ ਪਹੁੰਚ ਗਏ। ਸੰਦੀਪ ਬਾਈ ਦਾ ਪਤਾ ਨਹੀਂ ਵੀ ਕਿੱਥੇ ਆ, ਪਰ ਮੈਨੂੰ ਲੱਗੀ ਸੀ ਭੁੱਖ ਤੇ ਮੈਂ ਚਾਹ ਚੂਹ ਪੀ ਲਈ ਇੱਥੇ। ਤੇ ਇਹ ਆ ਮਾਹੌਲ ਇੱਥੇ ਦਾ, ਬਰਫਾਨੀ ਮਾਹੌਲ ਆ। ਵਾਸ਼ਰੂਮਸ ਹੈ ਬਰਾ। ਚਾਂਗਲਾ ਟੌਪ, ਮਿਲਟਰੀ ਬਹੁਤ ਆ, ਮੰਦਰ ਆ ਇੱਥੇ। ਤੇ ਇੱਥੋਂ ਛੇਤੀ ਚੱਲਦੇ ਆ ਕਿਉਂਕਿ ਸਰਜਾ ਘੁੰਮਣ ਵਾਲਾ ਮਾਹੌਲ ਆ ਇੱਥੇ। ਤੇ ਬਾਈ ਸੰਦੀਪ ਨੂੰ ਵੀ ਲੱਭਦੇ ਆ। ਲਿਆਓ ਅੰਕਲ, ਪਾਣੀ ਦੋ ਗਲਾਸ ਇੱਕ ਹੋਰ ਗਰਮ।
ਹਾਂਜੀ, ਪਹੁੰਚ ਗਏ ਆ changlapass ਦੇ ਸਿਖਰ ਤੋਂ ਅੱਗੇ। ਚਾਂਗਲਾ ਦਰਰਾ ਕ੍ਰਾਸ ਕਰ ਲਿਆ ਹੈ ਤੇ ਬਰਫ਼ ਇੱਥੇ ਵੀ ਪੈ ਰਹੀ ਆ। ਮਾਹੌਲ ਬਾਹਲਾ ਹੀ ਰਮਣੀਕ ਬਣਿਆ ਹੋਇਆ ਇੱਥੋਂ ਦਾ। ਤੇ ਇੱਧਰ ਅਗਲਾ ਮਾਹੌਲ ਵੀ ਕੁਛ ਇਦਾਂ ਦਾ ਹੈ। ਸੜਕ ਦੇ ਉੱਤੇ ਬਰਫ਼ ਹੈਗੀ ਆ, ਕਿਤੇ ਕਿਤੇ ਇੰਟਰਲੌਕ ਆ, ਇਹਨਾਂ ਦੇ ਉੱਤੇ ਵੀ ਬਰਫ਼ ਹੈ, ਪਰ ਆਪਣਾ ਘੋੜਾ ਚੱਲਦਾ ਜਾ ਰਿਹਾ ਹੈ। ਨਜ਼ਾਰੇ ਲਵਾਂਗੇ ਹੁਣ ਅੱਜ ਸ਼ਾਮ ਨੂੰ pangonglake ਦੇ ਸੋਹਣੀ ਝੀਲ ਦੇ ਕਿਨਾਰੇ ਕਰਾਂਗੇ ਕੈਂਪਿੰਗ।
ਸੋ ਮੁੜ ਰਹੇ ਆਂਗੇ ਚਾਂਗਲਾ ਤੋਂ। ਬਾਈ ਹੁਣੀ ਮਿਲੇ ਨੇ, ਇਹ ਬਾਈ ਹੁਣੀ ਨੇ ਵਾਰਾਣਸੀ ਤੋਂ।
भाई आप लोग का इंस्टा चाहिए मुझे।
ਤੇ ਇੱਥੇ ਬਹਿ ਕੇ ਹੁਣ ਮਹਿਫਲਾਂ ਲਾਈਆਂ ਨੇ, ਮੈਗੀ ਵਗੈਰਾ ਖਾਂਦੇ ਆ ਬੈਠ ਕੇ। ਥੱਕ ਗਏ ਸੀਗੇ, ਭੁੱਖ ਵੀ ਬਹੁਤ ਲੱਗੀ ਸੀ। ਤੇ ਇੱਥੇ ਆਕਸੀਜਨ ਵਾਲਾ ਸਿਸਟਮ ਆਗਾ ਕਾਫੀ ਜ਼ਿਆਦਾ ਲੋ ਆ। ਬਾਕੀ ਘੁੰਮ ਘੁੰਮ ਕੇ ਜੇ ਹੁਣ ਸਿਰ ਘੁੰਮਣਾ, ਆਪਾਂ ਕਹਦੀ ਵੀ ਘੁੰਮਣ ਲੱਗ ਗਿਆ ਸੀਗਾ। ਇਹ ਤੋਂ ਪਹਿਲਾਂ ਕਿ ਚੱਕਰ ਚੁੱਕਰ ਵਾਹਵਾ ਜੰਗੀ ਪੱਧਰ ਤੇ ਆਉਣ ਲੱਗਦੇ, ਸੋਚਿਆ ਕਿ ਜਦੋਂ ਸਮਾਨਾ ਲਈ ਫਿਰਦੇ ਆ ਤੇ ਕਰ ਲਈਏ।
ਪੀਂਦਾ ਇਹਨੂੰ ਪਾਣੀ ਗਰਮ ਪਿਆ ਮੈਂ ਬਾਈ, ਪਿੱਛੋਂ ਨਾ ਮਣਾ ਵੀਡੀਓ ਪਾਣੀ ਥੱਲੇ ਗਈ ਹੋਈ ਆ।
ਜੀ ਨਾ ਨਾ ਯਾ।
ਹਾਂ, ਹੁਣ ਠੀਕ ਆ।
ਸੋ ਸੰਦੀਪ ਬਾਈ ਕੋਲ ਸਮਾਨਾ ਸੀਗਾ ਤੇ ਟੂਰ ਦੇ ਪੰਜਵੇਂ ਦਿਨ ਆ ਕੇ ਵਰਤੇ ਆਪਾਂ ਇਹ।
ਇਹ ਬਾਈ ਪੰਜਵੇਂ ਦਿਨ ਨਹੀਂ, ਪਾਣੀ ਪੂਣੀ ਦਾ ਗਰਮ ਕਰ ਹੀ ਰਹੇ ਉਦੋਂ ਦਾ, ਕਾਫੀ ਵੀ ਬਣਾ ਰਹੇ ਆ।
ਨਹੀਂ, ਆ ਕੋ ਆ ਔਨ ਦਾ ਗੋ ਆਪਾਂ ਉੱਥੇ ਤੇ ਪੰਜਵੇਂ ਦਿਨ ਵਰਤਿਆ ਇਹ।
ਮੈਂ ਕੀ ਵੀਰੇ ਪੰਜਵੇਂ ਦਿਨ। ਹਾਂ,
ਹਾਂ,
हो गया आप लोग का?
ਮਜ਼ੇਦਾਰ ਸਿਸਟਮ।
ये आप लोग का इंस्टाग्राम हैंडल बता दीजिए ना।
ਪੈਂਗੋਂਗ ਤਸੋ ਦਾ ਪਹਿਲਾ ਝਾਕਾ ਵੀ ਉਹ ਰਹੀ ਲੇਕ, ਤੇ ਉਹਦੇ ਕੋਲੇ ਪਹੁੰਚਾਂਗੇ ਹੁਣ, ਨੇੜਿਓਂ ਝਾਕਾ ਬਾਕਾ ਦਿਖਾਉਂਦੇ ਆ ਤੁਹਾਨੂੰ।
ਸੋ ਆਪਾਂ ਪਹੁੰਚ ਚੁੱਕੇ ਆ ਜੀ ਫੇਮਸ pangonglake ਤੇ ਤੇ ਕਿਆ ਹੀ ਝਾਕਾ ਬਾਕਾ, ਬਹੁਤ ਖੂਬਸੂਰਤ। ਵਾਹ, ਇਹ ਹਜੇ ਤਾਂ ਇੱਕ ਕੰਢਾ ਹੀ ਆ, ਖੈਰ ਅੱਗੇ ਅੱਗੇ ਜਾਈ ਜਾਵਾਂਗੇ ਤਾਂ ਲੇਕ ਆਪਣੇ ਨਾਲ ਨਾਲ ਬਹੁਤ ਦੂਰ ਤੱਕ ਜਾਊਗੀ ਇਹ, ਪਰ ਕਿਆ ਹੀ ਬਾਤ। ਸੋ pangonglake ਦੇ ਕੋਲੇ ਆਪਾਂ ਇੱਥੇ ਕਾਟੇਜਸ ਦੇ ਵਿੱਚ ਰੁਕੇ ਆ ਤੇ ਕਿਆ ਹੀ ਸ਼ਾਨਦਾਰ ਲੇਕ ਆ ਯਾਰ। ਇਹਨੂੰ ਦੇਖ ਕੇ ਲੱਗਦਾ ਵੀ ਇਹ ਫੋਟੋਆਂ 'ਚ ਵੀ ਇੰਨੀ ਸੋਹਣੀ ਨਹੀਂ ਆਉਂਦੀ ਹੈਗੀ ਜਿੰਨੀ ਇਹ ਵਾਕਈ ਸੋਹਣੀ ਆਪਾਂ ਕਹਿ ਦਈਏ ਵੀ ਹੈਗੀ ਆ। ਤੇ ਠੰਡ ਹੈਗੀ ਇੱਥੇ ਬਹੁਤ ਜ਼ਿਆਦਾ, ਹਵਾ ਬਹੁਤ ਜ਼ਿਆਦਾ, ਤੇ ਇਸ ਕਰਕੇ ਆਪਾਂ ਬੀਨੀ ਕੌਰ ਦੀ ਲੈਤੇ ਹੋਏ ਨੇ। ਬਾਈ ਸੰਦੀਪ ਪਹਿਲਾਂ ਹੀ ਬੈਠਾ ਉੱਥੇ, ਇਹਨੂੰ ਦੱਸਣਾ ਜਾ ਕੇ ਵੀ ਭਾਈ ਅਗਲੇ ਨੇ ਚਾਹ ਦਾ ਹੁਕਮ ਦੇਤਾ, ਚਾਹ ਬਣ ਗਈ ਤੇ ਚਾਹ ਪੀਏ ਪਹਿਲਾਂ, ਮੁੜ ਕੇ ਆਪਾਂ ਇੱਥੇ ਬੈਠਣ ਦਾ ਹੀ ਆ। ਹਾਂਜੀ ਵੀਰੇ, ਕਿਵੇਂ ਫੀਲ ਹੋ ਰਿਹਾ ਵੀਰੇ ਇੱਥੇ?
ਬਾਈ ਨਜ਼ਾਰਾ ਫੁੱਲ ਆ,
ਪੂਰਾ ਇੱਕ ਨੰਬਰ ਮਾਹੌਲ ਆ।
ਪੂਰਾ ਇੱਕ ਨੰਬਰ ਮਾਹੌਲ ਆ, ਕਿਆ ਨਜ਼ਾਰਾ ਯਾਰ, ਕਿਆ ਜਗ੍ਹਾ ਏ
ਹਾਂ, ਹਵਾ ਬਹੁਤ ਠੰਡੀ ਆ ਵੈਸੇ ਨਾ ਇੱਥੇ। ਇੱਥੇ ਤਾਂ ਮੈਂ ਕਹਿੰਦਾ ਹੁਣੀ ਮਾਈਨਸ 'ਚ ਹੋਊਗਾ ਕੰਮ ਹਨਾ, ਮਾਈਨਸ 'ਚ ਹੀ ਹੋਊਗਾ ਕੰਮ।
ਵੀਰੇ, ਪੱਕਾ ਹੋਊਗਾ ਇੱਕ ਮਾਈਨਸ ਬਿਲਕੁਲ।
ਦੇਖੋ ਰਾਤ ਨੂੰ ਕੱਟਦੇ ਵੀਰੇ ਇੱਥੇ, ਇਹਦਾ ਜੀਭ ਪਲਟਾ ਤਾਂ ਹੁਣੇ ਹੀ ਖਾਣ ਹਟ ਗਈ, ਜੀਭ ਤਾਂ ਹੁਣੇ ਪਲਟਾ ਖਾਣੋਂ ਹਟ ਗਈ ਇੱਥੇ।
ਹੈ ਨਹੀਂ, ਰਾਤ ਨੂੰ ਸਹੀ ਰਹਿਣਾ ਇੱਥੇ। ਕਾਰਨ ਪਤਾ ਕੀ ਆ, ਉਹ ਰਜਾਈਆਂ ਰਜਾਈਆਂ ਨਿੱਕੀਆਂ ਹੋ ਗਈਆਂ ਇੱਕ ਕੋਈ।
ਸੋ ਡਿਨਰ ਦਾ ਟਾਈਮ ਹੋ ਗਿਆ ਆਪਣਾ ਤੇ ਆਹ ਸਮਾਗਮ ਕਰਾਂਗੇ ਆਪਾਂ। ਬਾਈ ਪਹਿਲਾਂ ਸੰਦੀਪ ਸੂਪ ਨਾਲ ਸ਼ੁਰੂਆਤ ਕਰ ਰਿਹਾ, ਕਹਿੰਦਾ ਵੀ ਮਸ਼ੀਨਰੀ ਨੂੰ ਪਹਿਲਾਂ ਟ੍ਰੇਨ ਕਰ ਲਈਏ ਮਾੜਾ ਜਿਹਾ, ਫੇਰ ਜਦੋਂ ਰੌਲਾ ਹੋ ਗਿਆ ਫੇਰ ਸਮਾਨ ਸਿੱਟਾਂਗੇ।
ਹਾਂ, ਰਲੀ ਲਾ ਲਈਏ ਪਹਿਲਾਂ, ਹਾਂ ਫੇਰ ਹੁੰਦੇ ਆ ਦੂਜੇ ਸਮਾਨ ਨਾਲ।
ਹਾਂ, ਬਾਕੀ ਹੱਥ ਵੀ ਕੰਮ ਰਿਹਾ ਯਾਰ ਇੱਥੇ, ਪਹਿਲਾਂ ਤਾਂ ਹੱਥ ਹਟਾਈਏ, ਸਹੀ ਗੱਲ ਆ।
ਉਹ ਹੱਥ ਹਟਾਈਏ ਪਹਿਲਾਂ, ਐਵੇਂ ਬੁਰਕੀ ਨੱਕ ਐਵੇਂ ਬੁਰਕੀ ਨੱਕ 'ਚ ਜਾ ਪਵੇ।
ਹਾਂ, ਪਰ ਇਹ ਪ੍ਰਾਪਰਟੀ ਬਹੁਤ ਸੋਹਣੀ ਹੈ। ਪ੍ਰਬੰਧ ਪਹਿਲਾਂ ਅਹ ਤੇ ਆਪਾਂ ਕਹਿ ਦਈਏ ਸਨੈਕਸ ਵਾਲਾ ਵੀ ਬਹੁਤ ਸੋਹਣਾ ਸੀਗਾ। ਤੇ ਅਹ, ਨਾਮ ਕੀ ਹੈ ਬ੍ਰਦਰ ਆਪਣੀ ਪ੍ਰਾਪਰਟੀ ਦਾ? ਦ ਵਿਸਤਾ, ਨਾ ਦ ਪੈਂਗੋਂਗ ਵਿਸਟਾ ਰਿਜ਼ੋਰਟ।
ਪੈਂਗੋਂਗ ਵਿਸਤਾ ਰਿਜ਼ੋਰਟ।
ਹਾਂ, ਤੇ ਇੱਥੇ ਪਹੁੰਚੇ ਆ ਤੇ ਵਰਥ it property ਆ। ਬਾਹਰੋਂ ਇੱਥੋਂ ਲੇਕ ਦਾ ਵਿਊ ਜਮਾ ਸਾਹਮਣੇ ਆ।
ਬਈ ਚਿੱਲੀ ਸੌਸ ਹੋਊਗੀ?
ਤੇ ਛਕਦੇ ਆ ਜੀ।
ਦਹੀਂ ਨੇ ਤੇ ਨਾਲ ਤਿੰਨ ਚਾਰ ਸਬਜ਼ੀਆਂ ਹੈਗੀਆਂ ਨੇ, ਕੰਮ ਹਿਸਾਬ ਕਿਤਾਬ ਦਾ ਵਧੀਆ ਹੈ।
ਤੇ ਪੰਜਾਬੀ ਬੰਦਾ ਹੋਰ ਕੀ ਭਾਲਦਾ। ਚੈੱਕ। ਸੋ ਇਹ ਸਵੀਟ ਡਿਸ਼ ਗੁਲਾਬ ਜਾਮਣ ਕੌਰ ਆਪਣੇ ਕੋਲੇ ਆ ਚੁੱਕੀ ਹੈ।